ਅਮੀਰਾਂ ਲਈ ਤਾਂ ਵਿਸਕੀ ਬਰਾਂਡੀ ਦੀਆਂ ਬੋਤਲਾਂ ਖੋਲ੍ਹਦਾ ਏ। ਇਹਨੂੰ ਕਿਸੇ ਗੁਰੂ ਦਾ ਡਰ ਨਹੀਂ, ਐਵੇਂ ਲੋਕਾਂ ਨੂੰ ਪਖੰਡ ਕਰਦਾ ਫਿਰਦਾ ਵੀ ਇਹ ਸਿੱਖ ਆ। ਦੱਸੋਗੇ? ਮੈਂ ਤੁਹਾਡਾ ਬੱਚਾ ਹਾਂ, ਕਿਹੜੇ ਗੁਰੂ ਨੇ ਕਿਹਾ ਸ਼ਰਾਬ ਪੀਣੀ ਤੇ ਪਿਲਾਉਣੀ? ਦੱਸੋਗੇ? ਕੋਈ ਇੱਕ ਤੇ ਆ ਕੇ ਦੱਸੇ ਵੀ ਕਿਤੇ ਲਿਖਿਆ ਹੋਵੇ ਮਨਮੁਖਾਂ ਦੀ ਸੰਗਤ ਕਰਨੀ। ਕੋਈ ਇੱਕ ਤੇ ਆ ਕੇ ਦੱਸੇ ਕਿ ਬੇਈਮਾਨਾਂ ਦੇ ਨਾਲ ਜੈ ਜੈਕਾਰ ਕਰਨੀ ਉਹਨਾਂ ਦੀ, ਕੋਈ ਤੇ ਦੱਸੇ। ਅਸਲ 'ਚ ਜਦ ਜ਼ਮੀਰ ਮਰ ਜਾਂਦੀ ਆ, ਸਰੀਰ ਦਾ ਮਰ ਜਾਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਪਰ ਜਦੋਂ ਜ਼ਮੀਰ ਮਰ ਜਾਏ ਫਿਰ ਕੁਝ ਵੀ ਨਹੀਂ ਬਚਦਾ। ਆਖੋ ਸਤਨਾਮ।
ਵਾਹਿਗੁਰੂ।
gurbani ਸਤਿਗੁਰੂ ਸਿੱਖ ਦੀ ਜ਼ਮੀਰ ਨੂੰ ਕਾਇਮ ਰੱਖਦੇ ਨੇ ਤਾਂ ਕਿ ਇਸ ਦੀ ਜ਼ਮੀਰ।